ਏਅਰ ਸਟ੍ਰਾਈਕ ਤੇ ਦੇਸ਼ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ, ਜਿਸ ਨੂੰ ਲੈ ਕੇ ਵਿਰੋਧੀ ਲਗਾਤਾਰ ਕੇਂਦਰ ਸਰਕਾਰ ਤੇ ਸਵਾਲ ਚੁੱਕ ਰਹੇ ਨੇ ਕਿ ਸਰਕਾਰ ਨੂੰ ਅੰਕੜਾ ਜਾਰੀ ਕਰਨਾ ਚਾਹੀਦਾ ਹੈ ਕਿ ਏਅਰ ਸਟ੍ਰਾਈਕ 'ਚ ਕਿੰਨੇ ਅੱਤਵਾਦੀ ਮਾਰੇ ਗਏ ਨੇ। ਇਸ ਤੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਸਵਾਲ ਚੁੱਕਦੇ ਹੋਏ ਕਿਹਾ ਕਿ ਭਾਰਤੀ ਹਵਾਈ ਫੌਜ ਨੇ ਸਿਰਫ ਦਰਖਤਾਂ ਤੇ ਹਮਲਾ ਕੀਤਾ ਹੈ। ਹੁਣ ਸਿੱਧੂ ਦੇ ਇਸ ਬਿਆਨ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਪਲਟਵਾਰ ਕੀਤਾ ਹੈ।
ਸ਼ਹੀਦ ਕਰਾਇਆ, ਉਹਨਾਂ ਨਾਲ ਇਹਦੀ ਬੋਲੀ ਰਲਦੀ ਆ। ਕਿ ਇਮਰਾਨ ਖਾਨ ਨੂੰ ਤਾਂ ਕਹਿੰਦਾ ਮੇਰਾ ਯਾਰ ਦਿਲਦਾਰ, ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਮੈਂ ਸੁਣਿਆ ਨਹੀਂ। ਸਾਰਾ ਹਿੰਦੁਸਤਾਨ ਇੱਕ ਪਾਸੇ ਇਸ ਗੱਲ ਤੇ, ਇੱਕ ਬੰਦਾ ਦੂਜੇ ਪਾਸੇ। ਬੜੇ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਵਿੰਗ ਕਮਾਂਡਰ ਅਭਿਨੰਦਨ ਸਾਹਿਬ ਵਰਗਿਆਂ ਦੀ ਹਿੰਮਤ ਦਾ, ਇਸ ਦੇਸ਼ ਦੀ ਧਰਤੀ ਦੇ ਪਿਆਰ ਦਾ ਕੋਝਾ ਮਜ਼ਾਕ ਇਸ ਤਰੀਕੇ ਨਾਲ ਉਠਾਉਣ। ਅੜਤਾਲੀ ਸਾਲਾਂ ਬਾਅਦ ਕਦੇ ਸਾਡੇ ਲੜਾਕੂ ਵਿਮਾਨ ਇਸ ਦੇਸ਼ 'ਚ ਸ਼ਾਂਤੀ ਵਾਸਤੇ, ਇਹ ਦੇਸ਼ ਦੀ ਆਜ਼ਾਦੀ ਬਰਕਰਾਰ ਰਵੇ, ਡੈਮੋਕ੍ਰੇਸੀ ਬਰਕਰਾਰ ਰੱਖੇ, ਭਾਈਚਾਰਕ ਸਾਂਝ ਬਰਕਰਾਰ ਰਵੇ, ਪਾਕਿਸਤਾਨ 'ਚ ਜਾ ਕੇ ਦਹਿਸ਼ਤਗਰਦਾਂ ਨੂੰ ਜਾ ਕੇ ਬੰਬ ਸਿੱਟ ਕੇ ਆਏ ਤੇ ਕੋਈ ਲੀਡਰ ਮੰਤਰੀ ਇਹ ਕਵੇ ਕਿ ਜੀ ਇਹ ਟੈਰਰਿਸਟਾਂ ਤੇ ਬੰਬ ਸਿੱਟ ਕੇ ਆਏ ਕਿ ਦਰਖਤਾਂ ਤੇ ਸਿੱਟ ਕੇ ਆਏ, ਅਗਲੀ ਵਾਰੀ ਇਹਨੂੰ ਬੰਨ ਕੇ ਹੀ ਲੈ ਜਾਣ ਜਹਾਜ਼ ਦੇ ਅੱਗੇ, ਇਹ ਵੇਖ ਲੂਗਾ, ਨਾਲੇ ਲੱਗ ਜੂ ਪਤਾ ਬਚ ਕੇ ਆ ਗਿਆ ਤੇ ਜੀ ਆਇਆਂ ਨੂੰ ਕਰ ਦਿਆਂਗੇ, ਨਹੀਂ ਤਾਂ ਯਾਰ ਦਿਲਦਾਰ ਕੋਲ ਰਹਿ ਜੂ।
ਇਸ ਦੇ ਨਾਲ ਹੀ ਮਜੀਠੀਆ ਨੇ ਰਾਹੁਲ ਗਾਂਧੀ ਦੀ ਵੀਰਵਾਰ 'ਚ ਮੋਗਾ 'ਚ ਹੋਣ ਵਾਲੀ ਰੈਲੀ ਤੇ ਵੀ ਤੰਜ ਕੱਸਿਆ।
ਨਹੀਂ, ਰਾਹੁਲ ਗਾਂਧੀ ਨੂੰ ਤਾਂ ਕਾਂਗਰਸ ਨੇ ਫੇਲ ਕਰਤਾ ਜੀ, ਉਹ ਤਾਂ ਪ੍ਰਿਯੰਕਾ ਗਾਂਧੀ ਨੂੰ ਲੈ ਆਏ ਆ, ਆਪ ਸਮਝਦੇ ਕਿ ਰਾਹੁਲ ਗਾਂਧੀ ਤਾਂ ਹੁਣ ਫੇਲ ਆ, ਸਿੱਧੂ ਦੇ ਕਹਿਣ ਵਾਂਗੂ ਪੱਪੂ ਆ, ਤੇ ਮੇਰੇ ਵੱਲੋਂ ਕੀ ਕੋਣਾ, ਉਹ ਇੱਧਰ ਆਵੇ ਜਾਂ ਜਿੱਧਰ ਮਰਜ਼ੀ ਜਾਵੇ, ਵੈਸੇ ਜਿੱਥੇ ਜਿੱਥੇ ਚਲੇ ਜਾਂਦਾ ਕਾਂਗਰਸ ਦਾ ਭੋਗ ਪਾ ਦਿੰਦਾ।
ਮਜੀਠੀਆ ਨੇ ਪੰਜਾਬ ਸਰਕਾਰ ਵੱਲੋਂ ਨਰਸਾਂ ਤੇ ਅਧਿਆਪਕਾਂ ਨੂੰ ਪੱਕੇ ਕਰਨ ਦੇ ਐਲਾਨ ਨੂੰ ਚੋਣ ਸਟੰਟ ਕਰਾਰ ਦਿੱਤਾ।
ਦੋ ਸਾਲਾਂ 'ਚ ਚਾਰ ਹਜ਼ਾਰ ਕਰੋੜ ਡਿਊ ਹੈ ਮੁਲਾਜ਼ਮਾਂ ਦਾ, ਉਹਨਾਂ ਦਾ ਡੀਏ ਨਹੀਂ ਮਿਲ ਰਿਹਾ, ਉਹਨਾਂ ਦਾ ਜੀਪੀਐਫ ਨਹੀਂ ਮਿਲ ਰਿਹਾ। ਸਿਰਫ ਤੇ ਸਿਰਫ ਜਾਬਤਾ ਦੋ ਚਾਰ ਦਿਨਾਂ 'ਚ ਲੱਗ ਜਾਣਾ। ਇਹ ਕਾਗਜ਼ੀ ਕਾਰਵਾਈ ਕੀਤੀ ਹੈ। ਟੀਚਰਾਂ ਦੀਆਂ ਤਨਖਾਹਾਂ ਕਾਟ ਘਟਾਤੀਆਂ, ਮੁਲਾਜ਼ਮਾਂ ਨੂੰ ਡਾਂਗਾਂ ਪੈ ਰਹੀਆਂ ਜਿਹੜੀਆਂ ਨਰਸਾਂ ਨਾਲ ਵਾਅਦੇ ਹੋਏ ਸਨ, ਚੋਣ ਮੈਨੀਫੈਸਟੋ 'ਚ ਵਾਅਦੇ ਹੋਏ ਸਨ ਕਿ ਤੁਹਾਨੂੰ ਪੱਕਾ ਕਰਾਂਗੇ। ਕੇਵਲ ਤੇ ਕੇਵਲ ਆਪ ਦੀ ਐਮਪੀ ਇਲੈਕਸ਼ਨ ਟਪਾਉਣ ਲਈ ਇਹਨਾਂ ਨੇ ਇਹ ਸ਼ਡਯੰਤਰ ਰਚਿਆ। ਨਾ ਕੋਈ ਪੱਕੇ ਕਰਨ ਦੀ ਗੱਲ ਹੈ, ਨਾ ਇਹਨਾਂ ਨੇ ਕਰਨੇ ਆ, ਨਾ ਇਹਨਾਂ ਦੇ ਖਜ਼ਾਨੇ 'ਚ ਪੈਸੇ ਆ। ਮੌਜੂਦਾ ਨੂੰ ਤਾਂ ਤਨਖਾਹਾਂ ਦੇ ਨਹੀਂ ਰਹੇ, ਡੀਏ ਦੇ ਨਹੀਂ ਰਹੇ, ਤੇ ਨਵਿਆਂ ਨੂੰ ਕਿੱਥੋਂ ਕੁਝ ਕਰ ਦੇਣਾ। ਤਨਖਾਹ ਤਾਂ ਟੀਚਰਾਂ ਦੀ ਘਟਾਤੀ ਆ, ਪੰਤਾਲੀ ਹਜ਼ਾਰ ਤੋਂ ਦਸ ਹਜ਼ਾਰ ਕਰਤੀ।
ਕਿਸਾਨਾਂ ਦੇ ਪ੍ਰਦਰਸ਼ਨ ਅਤੇ ਨੌਜਵਾਨਾਂ ਨੂੰ ਘਰ ਘਰ ਨੌਕਰੀ ਦੇਣ ਦੇ ਮੁੱਦੇ ਤੇ ਮਜੀਠੀਆ ਨੇ ਮੁੱਖ ਮੰਤਰੀ ਨੂੰ ਕਰੜੇ ਹੱਥੀਂ ਲਿਆ ਅਤੇ ਸ਼ੇਰ ਸਿੰਘ ਘੁਬਾਇਆ ਬਾਰੇ ਬੋਲਦਿਆਂ ਕਿਹਾ ਕਿ ਉਸਦੇ ਅਕਾਲੀ ਦਲ ਚੋਂ ਜਾਣ ਨਾਲ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ।
ਮੇਰਾ ਵੀਰ ਕਿਹੜਾ ਨਹੀਂ ਰੋਕੀ ਬੈਠਿਆ, ਹਾਲਾਤ ਇਹ ਬਣ ਗਏ ਆ, ਨੌਜਵਾਨ ਨੂੰ ਘਰ ਘਰ ਨੌਕਰੀ ਮਿਲੀ, ਹਰ ਮੰਤਰੀ ਨੇ ਆਪ ਦਾ ਬਿਆਨ ਦਿੱਤਾ, ਨੌਕਰੀ ਇੱਕ ਨਹੀਂ ਦਿੱਤੀ। ਇੱਕ ਨੇ ਕਹਿਤਾ ਛੇ ਲੱਖ ਦੇਤੀ, ਦੂਜੇ ਨੇ ਕਹਿਤਾ ਚਾਰ ਲੱਖ ਦੇਤੀ। ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੱਚਾ ਕੀ ਹੈ। ਨਾ ਨੌਕਰੀ ਮਿਲੀ, ਨਾ ਕਿ ਨੌ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਿਆ। ਹਰ ਵਰਗ ਨੂੰ ਝੂਠ ਮਾਰਿਆ ਗਿਆ। ਅੱਜ ਬੱਤੀ ਦੇ bill, highest electricity rate northern India 'ਚ ਕੀ ਸਾਰੀ ਇੰਡੀਆ 'ਚ punjab ਦੇ ਆ। ਲੋਕਾਂ ਤੇ ਬੋਝ ਪਾਇਆ ਜਾ ਰਿਹਾ, ਇਨਡਾਇਰੈਕਟ ਟੈਕਸਸ ਲਾਏ ਜਾ ਰਹੇ ਆ ਲੋਕਾਂ ਤੇ, ਹਰ ਤਰੀਕੇ ਦਾ ਇਨਡਾਇਰੈਕਟ ਟੈਕਸ ਲਾ ਕੇ ਲੋਕਾਂ ਤੋਂ ਪੈਸਿਆਂ ਦੀ ਵਸੂਲੀ ਕੀਤੀ ਜਾ ਰਹੀ ਹੈ। ਘੁਬਾਇਆ ਸਾਹਿਬ ਤਾਂ ਪਹਿਲਾਂ ਤੋਂ ਹੀ ਮੁੰਡੇ ਨੂੰ ਤਾਂ ਇਲੈਕਸ਼ਨ ਕਾਂਗਰਸ ਚੋਂ ਲੜਾ ਚੁੱਕੇ ਸੀ, ਮਗਰ ਇੱਕ ਗੱਲ ਸਪਸ਼ਟ ਹੋ ਗਈ, ਘੁਬਾਇਆ ਸਾਹਿਬ ਨੇ ਤੇ ਆ ਟਕਸਾਲੀਆਂ ਨੇ ਵੀ ਸਟੇਜ ਸਾਂਝੀ ਕੀਤੀ ਸੀ। ਮਤਲਬ ਕਿ ਜੋ ਅਸੀਂ ਬਾਰ-ਬਾਰ ਕਹਿੰਦੇ ਆ ਗੱਲ ਕਿ ਆਪ ਨੂੰ ਵੀ ਕਾਂਗਰਸ ਚਲਾਉਂਦੀ ਆ, ਟਕਸਾਲੀਆਂ ਨੂੰ ਵੀ ਕਾਂਗਰਸ ਚਲਾਉਂਦੀ ਆ, ਤੇ ਘੁਬਾਇਆ ਸਾਹਿਬ ਤਾਂ ਚਲੀ ਗਏ ਜਿੱਥੇ ਉਹਨਾਂ ਦਾ ਮੁੰਡਾ ਸੀ, ਜਿੱਥੇ ਉਹਨਾਂ ਦਾ ਦਿਲ ਸੀ। ਮਗਰ ਮੇਰਾ ਅੱਜ ਓਪਨ ਚੈਲੰਜ ਹੈ ਜਾਖੜ ਸਾਹਿਬ ਨੂੰ ਕਿ ਤੁਸੀਂ ਕਾਂਗਰਸ ਦੇ ਪ੍ਰਧਾਨ ਹੋ ਤੇ ਤੁਸੀਂ ਕਹਿੰਦੇ ਹੋ ਅਸੀਂ ਹਰ ਵਰਗ ਨੂੰ ਘਰ ਘਰ ਨੌਕਰੀ ਵੀ ਦੇਤੀ, ਕਿਸਾਨੀ ਕਰਜ਼ਾ ਵੀ ਮਾਫ ਕਰਤਾ, ਕਿ ਕਾਂਗਰਸ ਦੀ ਕਾਰਗੁਜ਼ਾਰੀ ਇੰਨੀ ਚੰਗੀ ਹੈ ਤੇ ਆਪ ਦਾ ਘਰ ਛੱਡ ਕੇ ਨਾ ਨਾ ਜਾਓ, ਫਿਰੋਜ਼ਪੁਰ ਤੋਂ ਚੋਣ ਲੜੋ। ਲੋਕ ਦੱਸ ਦੇਣਗੇ ਕਿ ਉਹ ਤੁਹਾਡੇ ਨਾਲ ਕਿਸਾਨ ਖੁਸ਼ ਨੇ, ਦਲਿਤ ਭਰਾ ਖੁਸ਼ ਨੇ, ਵਪਾਰੀ ਖੁਸ਼ ਨੇ, ਨੌਜਵਾਨ ਖੁਸ਼ ਨੇ ਕਿ ਨਹੀਂ ਖੁਸ਼ ਹੈ। ਸਾਹਮਣੇ ਆਜੂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ।
ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਮੁਕਤਸਰ 'ਚ ਅਕਾਲੀ ਵਰਕਰਾਂ ਨਾਲ ਕੱਢੇ ਗਏ ਰੋਡ ਸ਼ੋਅ ਦੌਰਾਨ ਪਹੁੰਚੇ ਸਨ। Bureau report.